ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਾਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਸਮੇਂ-ਸਮੇਂ ਦੀ ਇਹ ਤਾਕਤਵਰ ਲੋਕਾਂ ਨੇ ਸਾਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਸਮੇਂ-ਸਮੇਂ ਦੇ ਬਲਵਾਨ ਆਗੂਆਂ ਨੇ ਕਿਹਾ ਕਿ ਕਾਂਗਰਸ ਦਾ ਨਾਮੋ ਨਿਸ਼ਾਨ ਖਤਮ ਕਰ ਦਿਆਂਗੇ, ਲੇਕਿਨ ਕਾਂਗਰਸ ਪਾਰਟੀ ਉਹਨਾਂ ਹਨੇਰੀਆਂ ਤੇ ਭੁਚਾਲਾਂ ਦਾ ਸਾਹਮਣਾ ਕਰਦੇ ਹੋਏ ਚਟਾਨ ਵਾਂਗ ਜਿੱਥੇ ਦੇਸ਼ ਦੇ ਵਿਰੋਧ 'ਚ ਗੱਲ ਹੋਈ, ਉੱਥੇ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ ਹਿੱਕ ਡਾਹ ਕੇ ਉਹਨਾਂ ਤਾਕਤਾਂ ਦੇ ਖਿਲਾਫ ਖੜੇ ਹੋ ਗਏ। ਮੈਂ ਕਹਿੰਦਾ ਕਿ ਬੇਸ਼ੱਕ ਥੋੜੇ ਰਾਜਾਂ 'ਚ ਅਸੀਂ ਰਹੇ, ਬੇਸ਼ੱਕ ਸਾਡੀ ਤਾਕਤ ਘਟੀ, ਲੇਕਿਨ ਅੱਜ ਵੀ ਕਿਤੇ ਨਾ ਕਿਤੇ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਹਨ, ਲੋਕ ਵਿਰੋਧੀ ਤਾਕਤਾਂ ਹੈ, ਅਗਰ ਕਿਤੇ ਉਹਨਾਂ ਨੂੰ ਕੋਈ ਰੋਕਣ ਦੀ ਖੜਾ ਹੁੰਦਾ ਤਾਂ ਕਾਂਗਰਸ ਪਾਰਟੀ ਖੜਾ ਹੁੰਦਾ। ਇਸ ਕਰਕੇ ਦੇਸ਼ ਵਿਰੋਧੀ ਤਾਕਤਾਂ ਹਮੇਸ਼ਾ ਇਸ ਤਾਕ 'ਚ ਰਹਿੰਦੀਆਂ ਕਿ ਕਦੋਂ ਕਾਂਗਰਸ ਪਾਰਟੀ ਖਤਮ ਹੋਏਗੀ। ਇਸੇ ਕਰਕੇ ਹਮਲੇ ਤੇ ਹਮਲੇ ਕੀਤੇ ਜਾਂਦੇ ਕਾਂਗਰਸ ਪਾਰਟੀ ਤੇ, ਇਸੇ ਕਰਕੇ ਹਮਲੇ ਤੇ ਹਮਲੇ ਕੀਤੇ ਜਾਂਦੇ ਹੈ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨਾਂ ਨੇ। ਤੇ ਅੱਜ ਦੀ ਜਿਹੜੀ ਰਾਜਨੀਤੀ ਹੈ, ਚਾਹੇ ਉਹ ਕੇਂਦਰ ਦੀ ਹੈ, ਚਾਹੇ ਸਰਕਾਰਾਂ ਦੀ ਹੈ, ਪ੍ਰਦੇਸ਼ਾਂ ਦੀ ਹੈ, ਉਹਨਾਂ ਨੂੰ ਲੱਗਦਾ ਕਿ ਕਿਤੇ ਨਾ ਕਿਵੇਂ ਅਸੀਂ ਕਾਂਗਰਸ ਨੂੰ ਖਤਮ ਕਰ ਲਈਏ। ਅਗਰ ਕਾਂਗਰਸ ਖਤਮ ਕਰ ਲਾਂਗੇ ਤਾਂ ਫਿਰ ਅਸੀਂ ਆਪਣੀ ਮਨਮਰਜ਼ੀ ਤੇ ਆਪਣੀਆਂ ਮਨ ਘੜਤ ਜਿਹੜੀਆਂ ਸਕੀਮਾਂ ਉਹ ਅਸੀਂ ਦੇਸ਼ ਤੇ ਲਾਗੂ ਕਰ ਸਕਦੇ ਹਾਂ, ਆਰਐਸਐਸ ਦੀ ਸੋਚ ਦੇਸ਼ ਤੇ ਲਾਗੂ ਕਰ ਸਕਦੇ ਹਾਂ। ਪਰ ਜਿੰਨਾ ਚਿਰ ਕਾਂਗਰਸ ਜਿੰਦਾ ਹੈ, ਜਿੰਨਾ ਚਿਰ ਕਾਂਗਰਸ ਦਾ ਵਰਕਰ ਜਿਉਂਦਾ ਹੈ, ਬੇਸ਼ੱਕ ਅਸੀਂ ਕਿੰਨੇ ਵੀ ਬਲਵਾਨ ਹੋ ਜਾਈਏ, ਤਾਕਤਵਰ ਹੋ ਜਾਈਏ, ਬੇਸ਼ੱਕ ਅਸੀਂ ਪਾਰਲੀਮੈਂਟ ਦੇ ਵਿੱਚ ਸਾਡਾ ਰਾਜ ਹੋਵੇ, ਸਾਡੇ ਕੋਲ ਜਿੰਨੀਆਂ ਮਰਜ਼ੀ ਏਜੰਸੀ ਹੋਣ, ਤਾਕਤ ਹੋਵੇ, ਫਿਰ ਅਸੀਂ ਦੇਸ਼ ਤੇ ਆਪਣੀ ਮਨਮਰਜ਼ੀ ਨਹੀਂ ਕਰ ਸਕਦੇ। ਓਨਾ ਚਿਰ ਜਿੰਨਾ ਚਿਰ ਕਾਂਗਰਸ ਦਾ ਇੱਕ ਵੀ ਮੈਂਬਰ ਆਫ ਪਾਰਲੀਮੈਂਟ, ਅਜੇ ਤਾਂ ਛਿਆਲੀ ਨੇ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ ਹੈ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਅੰਦਰ ਪੰਜਾਬ ਦੇ ਲੋਕ, ਕਿਉਂਕਿ ਮੈਨੂੰ ਯਾਦ ਹੈ ਕੋਈ ਵਿਅਕਤੀ ਕਹਿ ਰਿਹਾ ਸੀ, ਬੈਠਾ ਸੀ ਅੰਦਰ, ਉਹ ਕਹਿੰਦਾ ਬੜਾ ਹਾਰ ਗਿਆ, ਰਾਜਾ ਸੀ ਕੋਈ, ਬੜਾ ਨਾਰਾਜ਼ ਸੀ ਕਿ ਆਏ ਵਾਰੀ ਮੈਂ ਲੜਦਾ ਮੈਂ ਹਾਰ ਜਾਂਦਾ, ਤੇ ਕਮਰੇ 'ਚ ਬੈਠਾ ਉਹ ਉਹ ਆਪਣੀ ਨਿਰਾਸ਼ਤਾ ਦੇ ਨਾਲ ਦਿਮਾਗ ਦੇ ਨਾਲ ਲੜਾਈ ਲੜ ਰਿਹਾ ਸੀ। ਫਿਰ ਉਹਨੇ ਵੇਖਿਆ ਕਿ ਝੁੰਡ ਦੇ ਵਿੱਚ ਇੱਕ ਮੱਕੜੀ ਹੈ ਜਿਹੜੀ ਜਾਲ ਦੇ ਵਿੱਚ ਉਹ ਵਾਰੀ-ਵਾਰੀ ਉੱਤੇ ਚੜ੍ਹਨਾ ਚਾਹੁੰਦੀ ਹੈ। ਸਤਾਰਾਂ ਵਾਰ ਉਹ ਸੋਚ ਪਿਆ ਤੇ ਉਹ ਮੱਕੜੀ ਵੱਲ ਵੇਖ ਰਿਹਾ ਸੀ, ਉਹ ਸਤਾਰਾਂ ਵਾਰ ਚੜ੍ਹੀ ਤੇ ਸਤਾਰਾਂ ਵਾਰ ਡਿੱਗੀ, ਅਠਾਰਵੀਂ ਵਾਰ ਚੜ੍ਹੀ ਤਾਂ ਫੇਰ ਉਸ ਤੋਂ ਉਸ ਮੱਕੜੀ ਤੋਂ ਉਹਦੇ ਦਿਮਾਗ 'ਚ ਗੱਲ ਆਈ ਕਿ ਨਹੀਂ, ਹਜੇ ਸਤਾਰਾਂ ਵਾਰ ਹੋਰ ਮੈਨੂੰ ਥੱਲੇ ਡਿੱਗਣਾ ਹੋਏਗਾ ਤੇ ਫੇਰ ਇੱਕ ਨਾ ਇੱਕ ਦਿਨ ਮੈਂ ਚੜ੍ਹਾਂਗਾ। ਤੁਸੀਂ ਮਹਾਰਾਣਾ ਪ੍ਰਤਾਪ ਜੀ ਦੀ ਗੱਲ ਲੈ ਲਓ, ਕਿੰਨੀਆਂ ਲੜਾਈਆਂ ਲੜੇ ਔਰ ਹਾਰਦੇ ਰਹੇ, ਹਾਰਦੇ ਰਹੇ।
ਕੋਈ ਐ ਨਹੀਂ ਹੈ ਕਿ ਮਹਾਰਾਣਾ ਪ੍ਰਤਾਪ ਲੜਾਈ ਲੜੇ ਤੇ ਉਹ ਜਿੱਤੇ, ਹਾਰਦੇ ਰਹੇ, ਲੇਕਿਨ ਉਹ ਲੜਦੇ ਲੜਦੇ ਸ਼ਹੀਦ ਹੋ ਗਏ। ਇਸ ਕਰਕੇ ਦੁਨੀਆ ਤੇ ਦੇਸ਼ ਦੇ ਲੋਕ ਅੱਜ ਵੀ ਮਹਾਰਾਣਾ ਪ੍ਰਤਾਪ ਨੂੰ ਯਾਦ ਕਰਦੇ ਹਨ। ਸੋ ਉਹਨਾਂ ਲੋਕਾਂ ਨੂੰ ਯਾਦ ਕੀਤਾ ਜਾਂਦਾ ਹੈ ਜਿਹੜੇ ਦੇਸ਼ ਦੀ ਆਜ਼ਾਦੀ, ਅਖੰਡਤਾ ਤੇ ਲੋਕਾਂ ਦੇ ਵਾਸਤੇ ਕੁਰਬਾਨੀ ਕਰਦੇ। ਔਰ ਸਾਡੀ ਪਾਰਟੀ ਨੇ ਸਾਨੂੰ ਇਹੀ ਸਿਖਾਇਆ ਗਿਆ ਹੈ ਕਿ ਲੜਨਾ ਸਿੱਖੋ, ਲੜੋ ਔਰ ਲੜ ਕੇ ਸੰਘਰਸ਼ ਕਰੋ। ਅੱਗੇ ਪ੍ਰਮਾਤਮਾ ਦੀ ਕਿਰਪਾ ਹੋਣੀ ਹੈ ਕਿ ਸਾਨੂੰ ਕੀ ਕੋਈ ਤਾਕਤ ਦਿੰਦੇ ਹੈ ਜਾਂ ਨਹੀਂ ਦਿੰਦੇ। ਔਰ ਮੇਰਾ ਮੰਨਣਾ ਹੈ, ਬਿਨਾਂ ਤਾਕਤ ਤੋਂ ਵੀ ਤੁਸੀਂ ਦੁਨੀਆ 'ਚ ਜਿੰਦਾ ਰਹਿ ਸਕਦੇ ਹੋ, ਬਿਨਾਂ ਤਾਕਤ ਤੋਂ ਵੀ ਤੁਸੀਂ ਦੁਨੀਆ ਦੇ ਵਿੱਚ ਕੁਝ ਐਸਾ ਕਰ ਸਕਦੇ ਹੋ ਕਿ ਰਹਿੰਦੀ ਦੁਨੀਆ ਤੱਕ ਤੁਹਾਨੂੰ ਲੋਕ ਯਾਦ ਕਰਨ। ਜ਼ਰੂਰੀ ਨਹੀਂ ਹੈ ਤਾਕਤ ਵਾਲੇ ਲੋਕਾਂ ਨੂੰ ਵੀ ਲੋਕ ਯਾਦ ਕਰਦੇ ਹੈ, ਬਿਨਾਂ ਤਾਕਤ ਵਾਲੇ ਲੋਕਾਂ ਨੂੰ ਵੀ ਲੋਕ ਯਾਦ ਕਰਦੇ ਹੈ, ਪਰ ਸ਼ਰਤ ਇਹ ਹੈ ਉਹਨਾਂ ਨੇ ਲੋਕਾਂ ਦੇ ਵਾਸਤੇ, ਸਮਾਜ ਵਾਸਤੇ, ਦੇਸ਼ ਵਾਸਤੇ, ਕੌਮ ਵਾਸਤੇ, ਆਪਦੇ ਭਾਈਚਾਰੇ ਵਾਸਤੇ ਕੀ ਕੁਰਬਾਨੀਆਂ ਕੀਤੀਆਂ, ਉਹਨਾਂ ਲੋਕਾਂ ਨੂੰ ਯਾਦ ਕੀਤਾ ਜਾਂਦਾ ਹੈ। ਸੋ ਬਹੁਤ ਵੱਡੀਆਂ ਤਾਕਤਾਂ ਇਸ ਕਾਂਗਰਸ ਪਾਰਟੀ ਨੂੰ ਖਤਮ ਕਰਨ ਦੇ ਵਿੱਚ ਜੁਟੀਆਂ ਵੀ ਹੈ।